Rajvir Jawanda ਦੇ ਉਹ ਚਾਰ ਰਾਜ ਜੇ ਤੁਸੀਂ ਇੱਕ ਵਾਰ ਸੱਚੇ ਦਿਲ ਨਾਲ ਸਮਝ ਲਏ, ਤਾਂ ਤੁਹਾਡੀ ਜ਼ਿੰਦਗੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵਧੀਆ ਹੋ ਸਕਦੀ ਆ। ਇਹ ਕੋਈ ਕਹਾਣੀ ਨਹੀਂ, ਇਹ ਉਹ ਸੱਚ ਨੇ ਜੋ ਹਰ Punjabi ਨੂੰ ਜ਼ਿੰਦਗੀ 'ਚ ਸਿੱਖਣੇ ਚਾਹੀਦੇ ਨੇ। Rajvir Jawanda ਸਿਰਫ ਇੱਕ ਗਾਇਕ ਨਹੀਂ ਸੀ, ਉਹ ਇੱਕ ਸੋਚ ਸੀ, ਇੱਕ ਐਸੀ ਸੋਚ ਜੋ ਸਾਨੂੰ ਸਿਖਾਉਂਦੀ ਸੀ ਕਿ ਚੁੱਪ ਰਹਿ ਕੇ ਵੀ ਇਨਸਾਨ ਬਹੁਤ ਜ਼ਿਆਦਾ ਕੁਝ ਕਹਿ ਸਕਦਾ ਆ। ਉਹ ਕਦੇ ਵੀ ਆਪਣੀ ਜ਼ਿੰਦਗੀ ਦਾ ਦਰਦ ਸੋਸ਼ਲ ਮੀਡੀਆ ਤੇ ਰੋ ਕੇ ਨਹੀਂ ਦਿਖਾਉਂਦਾ ਸੀ, ਪਰ ਉਸ ਦੇ ਗੀਤ, ਉਸ ਦੀ ਆਵਾਜ਼, ਸਭ ਕੁਝ ਉਸ ਦੇ ਅੰਦਰ ਦਾ ਦਰਦ ਆਪਣੇ ਆਪ ਬਿਆਨ ਕਰ ਜਾਂਦੇ ਸੀ। ਇੱਥੋਂ ਇੱਕ ਵੱਡਾ ਸੱਚ ਸਾਹਮਣੇ ਆਉਂਦਾ ਆ, ਜ਼ਿੰਦਗੀ 'ਚ ਹਰ ਮੁਸਕਾਨ ਦੇ ਪਿੱਛੇ ਲਾਜ਼ਮੀ ਨਹੀਂ ਕਿ ਖੁਸ਼ੀ ਹੀ ਹੋਵੇ। ਕਈ ਵਾਰ ਸਭ ਤੋਂ ਵੱਧ ਹੱਸਦਾ ਇਨਸਾਨ ਅੰਦਰੋਂ ਸਭ ਤੋਂ ਵੱਧ ਟੁੱਟਿਆ ਹੋਇਆ ਹੁੰਦਾ ਆ। Rajvir Jawanda ਸਾਨੂੰ ਇਹ ਸਿਖਾ ਗਿਆ ਕਿ ਦਿਲ ਦਾ ਦਰਦ ਹਰ ਕਿਸੇ ਨੂੰ ਨਹੀਂ ਦੱਸਿਆ ਜਾਂਦਾ, ਕੁਝ ਦਰਦ ਸਿਰਫ ਖੁਦ ਨਾਲ ਹੀ ਸਾਂਝੇ ਕੀਤੇ ਜਾਂਦੇ ਨੇ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਸ਼ੋਹਰਤ, ਨਾਮ, ਤਾਲੀਆਂ ਅਤੇ ਇੱਕ ਸਫਲ ਇਨਸਾਨ ਜਿਸ ਦੇ ਕੋਲ ਲੱਖਾਂ ਕਰੋੜਾਂ ਦਾ ਪੈਸਾ ਹੋਵੇ, ਇਹ ਸਭ ਹੋਣ ਦੇ ਬਾਵਜੂਦ ਵੀ ਇਨਸਾਨ ਇਕੱਲਾ ਮਹਿਸੂਸ ਕਰ ਸਕਦਾ ਆ। ਇਸ ਕਰਕੇ ਜੇ ਤੁਹਾਡੇ ਕੋਲ ਅੱਜ ਮਾਂ-ਬਾਪ, ਦੋਸਤ ਜਾਂ ਕੋਈ ਆਪਣਾ ਬੈਠਾ ਆ, ਉਸ ਨੂੰ ਸਮਾਂ ਦਿਓ, ਕਿਉਂਕਿ ਪੈਸਾ ਮੁੜ ਵਾਪਸ ਆ ਸਕਦਾ ਆ, ਪਰ ਸਮਾਂ ਕਦੇ ਵਾਪਸ ਨਹੀਂ ਮੁੜ ਕੇ ਆਉਂਦਾ। ਹੁਣ ਇੱਕ ਐਸਾ ਸੱਚ ਜੋ ਬਹੁਤ ਲੋਕ ਮੰਨਣਾ ਨਹੀਂ ਚਾਹੁੰਦੇ, ਮਰਦ ਹੋਣਾ ਇਸ ਦਾ ਮਤਲਬ ਇਹ ਨਹੀਂ ਕਿ ਦਰਦ ਨਾ ਹੋਵੇ, ਅਤੇ ਮਰਦ ਹੋਣਾ ਇਹ ਵੀ ਨਹੀਂ ਕਿ ਰੋਣਾ ਕਮਜ਼ੋਰੀ ਹੋਵੇ। Rajvir Jawanda ਦੀ ਸਾਨੂੰ ਜ਼ਿੰਦਗੀ ਇਹ ਦੱਸਦੀ ਆ ਕਿ ਇਮੋਸ਼ਨ ਦਬਾਉਣਾ ਹੱਲ ਨਹੀਂ, ਇਮੋਸ਼ਨ ਸਮਝਣਾ ਹੀ ਅਸਲੀ ਤਾਕਤ ਹੁੰਦੀ ਆ। ਅਤੇ ਸਭ ਤੋਂ ਕੌੜਾ ਸੱਚ, ਦੁਨੀਆ ਤੁਹਾਨੂੰ ਉਦੋਂ ਤੱਕ ਹੀ ਪਸੰਦ ਕਰਦੀ ਆ ਜਦੋਂ ਤੱਕ ਤੁਸੀਂ ਉਹੋ ਜਿਹਾ ਬਣੇ ਰਹਿੰਦੇ ਹੋ ਜਿਵੇਂ ਉਹ ਚਾਹੁੰਦੀ ਆ। ਇਸ ਲਈ ਆਪਣੀ ਜ਼ਿੰਦਗੀ ਲੋਕਾਂ ਨੂੰ ਇੰਪ੍ਰੈਸ ਕਰਨ ਲਈ ਨਹੀਂ, ਸਗੋਂ ਆਪਣੇ ਆਪ ਨੂੰ ਖੁਸ਼ ਰੱਖਣ ਲਈ ਜੀਓ। ਅੱਜ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਇੱਕ ਗੱਲ ਹਮੇਸ਼ਾ ਜ਼ਿੰਦਗੀ 'ਚ ਯਾਦ ਰੱਖਿਓ, ਚੁੱਪ ਰਹਿਣ ਵਾਲਾ ਇਨਸਾਨ ਵੀ ਬੋਲਦਾ ਆ, ਪਰ ਉਹ ਆਪਣੇ ਦਿਲ ਦਾ ਦਰਦ ਹਰ ਕਿਸੇ ਨੂੰ ਨਹੀਂ ਦਿਖਾਉਂਦਾ, ਅਤੇ ਹਰ ਇੱਕ ਜ਼ਿੰਦਗੀ ਕਿਸੇ ਨਾ ਕਿਸੇ ਲਈ ਇੱਕ ਸਬਕ ਬਣ ਕੇ ਜਾਂਦੀ ਆ। Rajvir Jawanda ਦੀ ਕਹਾਣੀ ਸਾਨੂੰ ਇਹ ਯਾਦ ਦਿਵਾਉਂਦੀ ਆ ਕਿ Mental peace ਸਭ ਤੋਂ ਵੱਡੀ ਦੌਲਤ ਹੁੰਦੀ ਆ। ਜੇ ਇਹ ਵੀਡੀਓ ਤੁਹਾਡੇ ਦਿਲ ਤੱਕ ਪਹੁੰਚੀ ਹੋਵੇ, ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਸ ਵੀਡੀਓ ਤੋਂ ਕੀ ਸਿੱਖਿਆ।